ਤਰੱਕੀ ਕੋਈ ਗਰੀਬ ਦਾ ਜੀ ਪੁੱਤ, ਫੇਰ ਵੱਡੇ ਵੱਡਿਆਂ ਨੂੰ ਉਦੋਂ ਲੱਗਦਾ ਹੈ ਦੁੱਖ। ਜਦੋਂ ਕਰਦਾ ਤਰੱਕੀ ਕੋਈ ਗਰੀਬ ਦਾ ਜੀ ਪੁੱਤ, ਫੇਰ ਵੱਡੇ ਵੱਡਿਆਂ ਨੂੰ ਉਦੋਂ ਲੱਗਦਾ ਹੈ ਦੁੱਖ। ਸਾਈਕਲ ਤੋਂ ਗੱਡੀ ਕਿਵੇਂ ਬਹਿ ਗਿਆ, ਸਾਈਕਲ ਤੋਂ ਗੱਡੀ ਕਿਵੇਂ ਬਹਿ ਗਿਆ, ਇਹ ਗੱਲ ਕਈਆਂ ਨੂੰ ਸੀ ਸਾੜ ਗਈ। ਤੇਰਾ ਨਹੀਂ ਸੀ ਕਸੂਰ ਚਮਕੀਲਿਆ, ਓਏ ਤੈਨੂੰ ਤਾਂ ਚੜ੍ਹਾਈ ਮਾਰ ਗਈ। ਤੇਰਾ ਨਹੀਂ ਸੀ ਕਸੂਰ ਚਮਕੀਲਿਆ, ਓਏ ਤੈਨੂੰ ਤਾਂ ਚੜ੍ਹਾਈ ਮਾਰ ਗਈ, ਤੇਰੀ ਹੀ ਚੜ੍ਹਾਈ ਮਾਰ ਗਈ। ਕਹਿੰਦੇ ਗਾਉਂਦਾ ਉਹ ਤਾਂ ਤੱਤੇ ਤੱਤੇ ਗੀਤ ਸੀ, ਪਰ ਕਈਆਂ ਦੀ ਕਢਾ ਕੇ ਰੱਖੀ ਚੀਕ ਸੀ। ਕਹਿੰਦੇ ਗਾਉਂਦਾ ਉਹ ਤਾਂ ਤੱਤੇ ਤੱਤੇ ਗੀਤ ਸੀ, ਉਹਨੇ ਕਈਆਂ ਦੀ ਕਢਾ ਕੇ ਰੱਖੀ ਚੀਕ ਸੀ। ਉੱਤੋਂ ਆਖਦੇ ਸੀ ਬੱਲੇ ਚਮਕੀਲਿਆ, ਜਿਹੜੇ ਆਖਦੇ ਸੀ ਬੱਲੇ ਚਮਕੀਲਿਆ, ਦਿਲ ਉਹਨਾਂ ਵਿੱਚ ਖਾਰ ਸੀ। ਤੇਰਾ ਨਹੀਂ ਸੀ ਕਸੂਰ ਚਮਕੀਲਿਆ, ਓਏ ਤੈਨੂੰ ਤਾਂ ਚੜ੍ਹਾਈ ਮਾਰ ਗਈ। ਤੇਰਾ ਨਹੀਂ ਸੀ ਕਸੂਰ ਚਮਕੀਲਿਆ, ਓਏ ਤੈਨੂੰ ਤਾਂ ਚੜ੍ਹਾਈ ਮਾਰ ਗਈ, ਤੇਰੀ ਹੀ ਚੜ੍ਹਾਈ ਮਾਰ ਗਈ। ਤੂੰ ਤਾਂ ਹੋ ਗਿਆ ਅਮਰ ਇਸ ਜੱਗ ਤੇ, ਬੇਸ਼ੱਕ ਜਾ ਕੇ ਬਹਿ ਗਿਆ ਤੂੰ ਰੱਬ ਤੇ। ਤੂੰ ਤਾਂ ਹੋ ਗਿਆ ਅਮਰ ਇਸ ਜੱਗ ਤੇ, ਬੇਸ਼ੱਕ ਜਾ ਕੇ ਬਹਿ ਗਿਆ ਤੂੰ ਰੱਬ ਤੇ। ਕੋਈ ਆਖੇ ਉਹਦਾ ਹੱਥ ਉਹਦਾ ਹੱਥ ਸੀ, ਕੋਈ ਆਖੇ ਉਹਦਾ ਹੱਥ ਉਹਦਾ ਹੱਥ ਸੀ, ਆ ਮਿਲੀ ਜੁਲੀ ਸਰਕਾਰ ਸੀ। ਤੇਰਾ ਨਹੀਂ ਸੀ ਕਸੂਰ ਚਮਕੀਲਿਆ, ਓਏ ਤੈਨੂੰ ਤਾਂ ਚੜ੍ਹਾਈ ਮਾਰ ਗਈ। ਤੇਰਾ ਨਹੀਂ ਸੀ ਕਸੂਰ ਚਮਕੀਲਿਆ, ਓਏ ਤੈਨੂੰ ਤਾਂ ਚੜ੍ਹਾਈ ਮਾਰ ਗਈ, ਤੇਰੀ ਹੀ ਚੜ੍ਹਾਈ ਮਾਰ ਗਈ, ਤੇਰੀ ਹੀ ਚੜ੍ਹਾਈ ਮਾਰ ਗਈ।